ਸੋ ਇਨ ਸ਼ਾਰਟ, ਜਾਪ ਸਾਹਿਬ ਜਿਹੜਾ ਹੈ, ਮਹਾਰਾਜ ਨੇ ਜੋ ਆਪਾਂ ਅਹਮ ਦੀ ਗੱਲ ਕੀਤੀ ਹੈ, ਜੋ ਤੁਹਾਡਾ ਨਿਜ ਹੈ, ਅਥ ਅਹਮ ਆ, ਜੋ ਅੰਦਰ ਤੁਹਾਡੇ ਬ੍ਰਹਮ ਹੈ, ਜੋ ਪੁਰਸ਼ ਹੈ ਤੁਹਾਡੇ, ਵੇਦਾਂ 'ਚ ਇੱਕ ਜ਼ਿਕਰ ਆਂਦਾ, ਸਹਸਰ ਸੀਰਸ਼ਾ ਪੁਰਸ਼ਾਹ ਸਹਸਰ ਅਕਸ਼ ਸਹਸਰ ਪਾਤ ਸਾ ਭੂਮਿਰ ਵਿਸ਼ਵਤੋ ਵ੍ਰਤਵਾ ਅਥਯਤਿਸ਼ਠਾ ਦਸ਼ ਉਂਗਲਮ ਪੁਰਸ਼ः ਏਵਦਿਗਮ ਸਰਵਮ ਯਦ ਰੂਪ ਯਦ ਭੂਤਮ ਯਦ ਭਾਵਿਅਮ। ਪੁਰਸ਼ ਉਹ ਹੈ ਜਿਹਦੇ 'ਚ 1000 ਅੱਖਾਂ ਨੇ, 1000 ਕੰਨ ਨੇ। ਪੁਰਸ਼ ਉਹ ਹੈ ਜਿਹਦੇ 'ਚ ਪਾਸਟ ਹੈ, ਪੁਰਸ਼ ਉਹ ਹੈ ਜਿਹਦੇ 'ਚ ਫਿਊਚਰ ਹੈ, ਉਹ ਹੈ ਪੁਰਸ਼। ਤੇ ਮਹਾਰਾਜ ਬਾਣੀ 'ਚ ਕਹਿੰਦੇ ਨੇ, ਸਹਸ ਤਵ ਨੈਣ ਨਨ ਨੈਣ ਹੈ ਤੋਇ ਕੋ। ਪੁਰਸ਼ ਉਹ ਹੈ ਜਿਹਦੇ 'ਚ ਹਜ਼ਾਰਾਂ ਅੱਖਾਂ ਨੇ, 1000 ਹੱਥ ਨੇ, 1000 ਪੈਰ ਨੇ। ਤੋ ਇਹ ਸਾਰਾ ਜੋ ਟੋਟਲ ਕਲੈਕਟਿਵ ਚੇਤਨਾ ਹੈ, ਉਹਦੇ 'ਚ ਤੁਹਾਡੀਆਂ ਅੱਖਾਂ, ਮੇਰੀਆਂ ਅੱਖਾਂ, ਸਭ ਦੀਆਂ ਅੱਖਾਂ ਪਾ ਕੇ ਇਹ ਪੁਰਸ਼ ਆ।
ਲਓ।
ਹਜ਼ਾਰਾਂ ਅੱਖਾਂ ਉਹਦੀਆਂ ਨੇ। ਸਰਬ ਨੈਣ ਆਪ ਪੇਖਣ ਹਾਰਾ, ਸਾਰਿਆਂ ਨੈਣਾਂ 'ਚ ਵੇਖਣ ਵਾਲਾ ਹੋਏ। ਹੁਣ ਜਦੋਂ ਤੁਸੀਂ ਜਾਗੇ, ਵੇਖਿਆ, ਅੱਖਾਂ ਬੰਦ, ਹਨੇਰਾ ਵੀ ਵੇਖਿਆ, ਰਾਤ ਸੁਪਨਾ ਵੀ ਵੇਖਿਆ। ਇਹ ਜੋ ਵੇਖਿਆ ਜਾ ਰਿਹਾ, ਆ ਜਾ ਰਿਹਾ, ਤੇ ਜਿਹੜਾ ਵੇਖਣ ਵਾਲਾ ਇਹ ਨਾ ਆਉਂਦਾ ਹੈ ਤੇ ਨਾ ਜਾਂਦਾ ਹੈ। ਇਹ ਹੈ ਸਰਬ ਨੈਣ ਆਪ ਵੇਖਣ ਹਾਰਾ। ਇਹ ਜਿਹੜਾ ਵੇਖਣ ਵਾਲਾ ਏ, ਇਹ ਜਾਂਦਾ ਨਹੀਂ ਗਾ। ਮਰ ਗਏ ਨੇ, ਉਹ ਵੇਖੈ। ਜਪਜੀ ਸਾਹਿਬ, ਉਹ ਵੇਖੈ ਓਨਾ ਨਦਰ ਨਾ ਆਹ ਵੇਖੋ, ਵੇਖ ਰਿਹਾ ਤੇ ਤੁਹਾਨੂੰ ਵੇਖ ਰਿਹਾ ਹੈ, ਸਾਹਮਣੇ ਹੀ ਤੁਹਾਡੇ ਵੇਖ ਰਿਹਾ ਹੈ, ਤੁਹਾਡੇ ਤਨ ਨੂੰ ਤੇ ਤੁਹਾਡੇ ਮਨ ਨੂੰ ਤੇ, ਪਰ ਉਹ ਦਿਖ ਨਹੀਂ ਰਿਹਾ।
ਆਵੇ।
ਉਹ ਵੇਖੈ ਓਨਾ ਨਦਰ ਨਾ ਆਵੇ। That which is being seen cannot see the seer, and seer is yet so present and so available. ਬਹੁਤਾ ਇਹ ਵਿਡਾਣ, ਇਹ ਤੇ ਬੜਾ ਵੱਡਾ ਵਿਡਾਣ ਹੋ ਗਿਆ। ਆਦੇਸ ਦਿਸੇ ਆਦੇਸ, ਫਿਰ ਮੈਂ ਉਹਨੂੰ ਨਮਨ ਨਹੀਂ ਕਰ ਸਕਦਾ, ਕਿਉਂਕਿ ਉਹਦੀ ਸੱਤਾ ਕਰਕੇ ਮੇਰੀ ਸੱਤਾ, ਉਹ ਦੇਖਦਾ ਏ ਤੇ ਮੈਂ ਹਾਂ। ਜਰਾ ਦੇਖ ਮੈਨੂੰ, ਮੈਂ ਤਾਂ ਹਾਂ ਸ਼ੀਸ਼ਾ। ਜਰਾ ਦੇਖ ਮੈਨੂੰ, ਮੈਂ ਤਾਂ ਹਾਂ ਸ਼ੀਸ਼ਾ, ਉਹਦੀ ਦੀਦ ਦੇ ਨਾਲ ਆਬਾਦ ਹੋਇਆ। ਉਹਨੇ ਮੇਰੇ 'ਚ ਵੇਖਿਆ ਤੇ ਸੀਸੇ 'ਚ ਹਲਚਲ ਹੋਈ, ਤੇ ਜੇ ਉਹ ਵੇਂਹਦਾ ਹੀ ਨਾ, ਤੇ ਸੀਸੇ ਤੇ ਹਲਚਲ ਨਹੀਂ ਹੋ ਸਕਦੀ। ਤੋ ਜਿਹੜੀ ਮੇਰੇ 'ਚ ਹਲਚਲ ਹੈ, ਜਿਹੜੀ ਮੇਰੇ 'ਚ ਕਰਤਾ, ਮੋਡੂਲੇਸ਼ਨਸ ਹੋ ਰਹੀਆਂ ਨੇ, ਪੁਰਸ਼ ਕਰਕੇ ਹੈ। ਉਸ ਪੁਰਸ਼ ਨੂੰ ਜਦੋਂ ਮੈਂ ਜਾਣ ਲਿਆ, ਉਸ ਅਹਮ ਨੂੰ ਜਦੋਂ ਮੈਂ ਨਾ ਜਾਣ ਲਿਆ, ਤੇ ਮਰ ਗਿਆ ਆਪਸ ਕੋ ਆਪੇ ਆਦੇਸ, ਆਪਸ ਕੋ ਆਪੇ ਆਦੇਸ।
ਆਪੇ
ਸ਼ਾਸਤਰ ਕਹਿੰਦੇ ਨੇ ਆਹੋ, ਆਹੋ, ਪੰਜਾਬੀ 'ਚ ਕਹਿੰਦਾ ਆਹੋ, ਸਮਝ ਆ ਗਈ ਸੰਸਕ੍ਰਿਤ। ਆਹੋ, I have realized. ਅਹਮ, ਆਹੋ, ਅਹਮ, ਹਾਂ, ਮੈਂ ਆਪਣੇ ਆਪ ਨੂੰ ਜਾਣ ਲਿਆ।
ਆਹੋ ਅਹਮ ਨਮੋ ਮਯਮ, ਮੈਂ ਆਪਣੇ ਆਪ ਨੂੰ ਨਮਨ ਕਰਦਾ ਹਾਂ, ਕਿਉਂਕਿ ਮੇਰੇ ਤੋਂ ਬਿਨਾ, ਮੇਰੇ ਅਹਮ ਤੋਂ ਬਿਨਾ, ਮੇਰੀ ਸੱਤਾ ਤੋਂ ਬਿਨਾ, ਜਿਹੜੀ ਰੱਬ ਦੀ ਸੱਤਾ ਹੈ, ਇਹ ਸੱਤਾ ਮੇਰੀ ਨਹੀਂ ਗੀ। ये कहानी मेरी नहीं है, दास्तां किसी और की। ਨੂੰ ਆਪਾਂ ਆਪਣੀ ਕਹਾਣੀ ਬਣਾ ਕੇ ਦੁਖੀ ਹੁੰਨੇ ਆ। ये कहानी मेरी नहीं है, दास्तां किसी और की। ਜਿਹੜਾ ਔਰ ਸੀ ਨਾ, ਉਹ ਰੱਬ ਸੀ, ਉਹ ਮੇਰਾ ਅਹਮ ਸੀ, ਉਹ ਮੈਂ ਸੀ, ਤੇ ਉਹਨੂੰ ਮੈਂ ਨਮਨ ਕਰਦਾ। ਆਪਸ ਕੋ ਆਪੇ ਆਦੇਸ, ਆਹੋ ਅਹਮ ਨਮੋ ਮਯਮ, ਮੈਨੂੰ ਨਮਨ ਕਰਦਾ। ਸੂਫੀ ਕਹਿੰਦੇ ਨੇ, ਸੁਬਹਾਨੀ ਸੁਬਹਾਨੀ ਬਮ ਆਮਲ ਸਾਫੀ। ਸੁਬਹਾਨੀ ਮਨ ਕਿ ਕਿਆ ਬਾਤ ਆ, ਕਿਆ ਬਾਤ ਆ, ਮੈਂ ਉਹੀ ਹਾਂ। ਸੁਬਹਾਨੀ ਸੁਬਹਾਨੀ ਬਮ ਆਵਲ ਸਾਫੀ।
ਮੇਰਾ ਵੀ ਇਹੀ ਐਕਸਪੀਰੀਅੰਸ ਸੀ ਹੁਣੇ।
ਮੈਂ ਉਹੀ ਹਾਂ। ਕਿੱਡੀ ਸੋਹਣੀ ਗੱਲ ਆ।
ਬਿਊਟੀਫੁਲ।
ਤੋ ਜਦੋਂ ਬੰਦਾ ਇਸ ਨੂੰ ਜਾਣ ਲੈਂਦਾ ਹੈ, ਕੁਝ ਨਹੀਂ ਕਰ ਸਕਦਾ।
ਫਰੀਡਮ।
ਸਿਵਾਏ ਨਮਸਕਾਰ ਕਰਦੇ।
ਹਾਂ, ਇੱਕਦਮ I felt free and light.
ਇਹ ਨਮਸਕਾਰ, ਇਹਨੂੰ ਕਹਿੰਦੇ ਨੇ ਜੀਵਨ ਮੁਕਤ, ਜਿਸ ਹਿਰਦੈ ਭਗਵਾਨ। ਇਨ ਮੇ ਕਛ ਸਾਚੋ ਨਹੀਂ, ਨਾਨਕ ਬਿਨ ਭਗਵਾਨ। ਤੇਰੀ ਦਿਲ 'ਚ ਜਿਹੜੀ ਸੱਤਾ ਹੈ ਨਾ, ਜਿਹੜੇ ਤੇਰੇ 'ਚ ਸੱਚਾਪਨ ਵਾ, ਜਿਹਨੂੰ ਤੂੰ ਵਾਰ-ਵਾਰ ਕਹਿ ਸਕਦਾ ਕਿ ਮੈਂ ਹੈਗਾ ਵਾਂ, ਮੈਂ ਹੈਗਾ ਵਾਂ, ਨਾ ਹੋਣ ਵਾਸਤੇ, ਕਹਿਣ ਵਾਸਤੇ ਵੀ ਤੈਨੂੰ ਹੋਣਾ ਪਏਗਾ, ਉਹ ਜਿਹੜਾ ਭਗਵਾਨ। ਤੇ ਦੇਖੋ, ਨੇੜੇ ਵਸੇ ਪਰ ਭੇਦ ਨਾ ਦੱਸੇ, ਗਾਵੇ ਕੋ ਜਾਪੈ ਦਿਸੈ ਦੂਰ ਤੇ ਗਾਵੇ ਕੋ ਵੇਖੇ ਆਦਰਾ ਖਦੂਰ। ਤੇ ਫਿਰ ਕੌਣ ਨਿਕਟ ਕੌਣ ਕਹੀਏ ਦੂਰ, ਕੋਈ ਨਾ ਕੋਈ ਨੇੜੇ ਆ ਤੇ ਨਾ ਕੋਈ ਦੂਰ ਆ, ਕਿਉਂਕਿ ਸਰਬ ਤਾਂ ਉਹੀ ਆ। ਹਾਂ, ਤੂੰ ਸਭਨੀ ਥਾਈਂ ਜਿੱਥੇ ਹੋ ਜਾਏ। ਰਵ ਰਿਆ ਸਰਬੱਤਰ ਮੈਂ ਮਨ ਸਦਾ ਧਿਆਈ। ਇੱਥੇ ਵੀ ਤੁਸੀਂ ਹੈ, ਉੱਥੇ ਚਲ ਜਾਓ ਫਿਰ ਵੀ ਹੈ, ਉੱਥੇ ਚਲ ਜਾਓ ਫਿਰ ਵੀ ਹੈ। ਇਹ ਹੈਪਨ ਜਿਹੜਾ ਹੈ, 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 ਇਹ ਤੁਹਾਡੇ ਤੋਂ ਚੁਰਾਇਆ ਨਹੀਂ ਜਾ ਸਕਦਾ। ਪਰ ਪ੍ਰੋਬਲਮ ਇਹ, ਜਦੋਂ ਹੈ ਕੁਝ ਹੋ ਜਾਂਦਾ ਹੈ, ਹੈ ਤੇ ਹੋ ਦਾ ਚੱਕਰ ਆ ਬਸ, ਹੈ ਤੇ ਹੋ। ਜਦੋਂ ਹੋ, ਓਹੋ, ਇਹ ਕੀ ਹੋ ਗਿਆ? ਪਰ ਜਦੋਂ ਹੋਪਨ ਖਤਮ ਹੋ ਜਾਏ, ਕੇਵਲ ਹੈ ਜਾਂਦਾ ਹੈ, ਉਹ ਫਿਰ ਵਾਰ ਨਮਸਕਾਰ ਜਾਪ ਸਾਹਿਬ ਉੱਥੋਂ ਸ਼ੁਰੂ ਹੁੰਦਾ ਹੈ। ਤਵ ਸਰਬ ਨਾਮ ਕਥੇ ਕਵਨ। ਹਾਂ, ਚੱਕਰ ਚੈਨ ਅਰ ਬਰਨ ਜਾਤ ਅਰ ਪਾਤ ਨਹਿ ਜੇ। ਮੈਂ ਪੂਰਾ ਨਹੀਂ ਕਰੂੰਗਾ, ਆਪਣੇ ਕੋਲ ਟਾਈਮ ਥੋੜਾ। ਫਿਰ ਵਿੱਚ ਮੇਨ ਮੇਨ ਮੈਂ ਗੱਲ ਕਰਦਾ। ਮਹਾਰਾਜ ਕਹਿੰਦੇ, ਤਵ ਸਰਬ ਨੇਤ ਨੇਤ ਬਨ ਤ੍ਰਣ ਕਹਿਤ। ਮੈਂ ਇਹੀ ਕਹਿ ਸਕਦਾ ਹਾਂ ਕਿ ਉਹ ਜਿਹੜਾ ਅਹਮ ਹੈ, ਉਹ ਹੈ, ਉਹਦੇ ਤੋਂ ਬਿਨਾ ਕੁਝ ਹੈ ਹੀ ਨਹੀਂਗਾ। ਨਾ ਇਹ ਹੈ, ਨਾ ਇਹ ਹੈ, ਨਾ ਇਹ ਹੈ, ਨਾ ਇਹ ਹੈ। ਨੇਤ ਨੇਤ, ਨੇਤ ਨੇਤ ਮੀਨਸ ਨਾ ਇਤੀ, ਨਾ ਇਤੀ, ਨਾ ਇਤੀ, ਨਾ ਇਤੀ, ਨਾ ਇਤੀ, ਨਾ ਇਤੀ, ਆ ਵੀ ਨਹੀਂ, ਆ ਵੀ ਨਹੀਂ, ਨਾ ਇਹ, ਨਾ ਇਹ, ਨਾ ਇਹ ਹੋਈ, ਨਾ ਇਹ ਮੇਰੇ ਵਿਚਾਰ ਨਹੀਂ, ਮੇਰੀ ਕਹਾਣੀ ਨਹੀਂ, ਮੇਰੇ ਇਮੋਸ਼ਨਸ ਨਹੀਂ, ਮੈਂ ਚੰਗਾ ਹਾਂ ਨਹੀਂ, ਮੈਂ ਬਹੁਤ ਮਾੜਾ ਹਾਂ ਨਹੀਂ, ਮੈਂ ਸਵਰਗਾਂ 'ਚ ਜਾਣਾ ਹੈ ਨਹੀਂ, ਮੈਂ ਨਰਕਾਂ 'ਚ ਚਲ ਜਾਊਂਗਾ ਨਹੀਂ। ਨਾ ਇਹੋ, ਨਾ ਇਹੋ, ਨਾ ਇਹੋ ਹੋਈ, ਇਨਸੇ ਪਰੇ ਸਤ ਹੈ ਸੋਈ। ਜਦ ਤੱਕ ਹੋਣ ਦਾ ਅਨੁਭਵ ਆ, ਕਰਨ ਦਾ ਅਨੁਭਵ ਆ, ਤਦ ਤੱਕ ਦੁੱਖ ਤੇ ਸੁੱਖ ਹੋਏਗਾ। When being becomes doing, dukha and sukha have to come. Dukha and sukha come, wheel of samsara starts. ਇਹ ਆਵਾਗੌਣ ਹੋਤ ਹੈ ਖਿਨ ਖਿਨ, ਇਸ ਪਲ ਚ ਹੋ ਰਿਹਾ ਹੈ। ਤੂੰ ਇਸ ਪਲ ਚ ਜੂਨਾਂ ਚ ਪੈ ਰਿਹਾ ਹੈ। ਤਾਈਓ ਪਹਿਲਾਂ ਵੀ ਜੂਨ ਸੀ ਤੇ ਫਿਊਚਰ ਚ ਵੀ। ਤੂੰ ਜਦੋਂ ਉਸ ਪਰਮ ਸੱਤਾ ਨੂੰ ਜਾਣ ਲਿਆ, ਤੇ ਮਹਾਰਾਜ ਨੇਤ ਨੇਤ ਬਨ ਤ੍ਰਿਣ ਕਹਿਤ, ਇਹ ਵੀ ਨਹੀਂਗਾ, ਇਹ ਵੀ ਨਹੀਂਗਾ, ਇਹ ਵੀ ਨਹੀਂਗਾ, ਸਾਰੇ ਇਹੀ ਕਹਿ ਸਕਦੇ, ਹੋਰ ਆਪਾਂ ਕਹਿ ਨਹੀਂ ਸਕਦੇ, ਕਿਉਂਕਿ ਉਹ ਇੱਕ ਐਸੀ ਸੱਤਾ ਹੈ, ਜਦੋਂ ਉਹਨੂੰ ਆਪਾਂ ਆਇਡੈਂਟੀਟੀ ਦੇ ਦਿੰਦੇ ਹਾਂ, ਉਹ ਮਾਇਆ ਦੇ ਅਧੀਨ ਆ ਜਾਂਦੀ ਹੈ। ਜੇ ਉਹਨੂੰ ਆਪਾਂ ਕੋਈ ਰੂਪ ਦੇ ਦਿੱਤਾ, ਕੋਈ ਰੰਗ ਦੇ ਦਿੱਤਾ, ਕੋਈ ਨਾਮ ਦੇ ਦਿੱਤਾ, ਉਹ ਤੇ ਸਾਡੇ ਅਧੀਨ ਹੋ ਗਿਆ।
ਨਹੀਂ, ਉਹ ਬਣ ਗਿਆ, ਬਾਕੀ ਸਭ ਨਹੀਂ ਹੈ ਉਹ।
ਹਾਂ, ਬਸ। When you are limiting that limitless, the moment you put a frame around it. ਸੋ ਮਹਾਰਾਜ ਥਾਪਿਆ ਨਾ ਜਾਏ, ਇਹ ਕੀਤਾ ਨਾ ਹੋਏ, ਉਹ ਥਾਪਿਆ ਨਹੀਂ ਜਾ ਸਕਦਾ, ਕੀਤਾ ਨਹੀਂ ਹੋਏਗਾ। ਹਾਂ, ਜੇ ਤੂੰ ਉਹਨੂੰ ਜਾਣਨਾ ਹੈ, ਆਪੇ ਆਪ ਨੇ ਤੇਰੇ ਆਪੇ ਚ ਇੱਕ ਆਪਾ ਹੈ ਨਿਰੰਜਨ ਆ, ਉਹ ਮਾਇਆ ਤੋਂ ਰਹਿਤ ਆ, ਸੋਏ ਤੂੰ ਉਹੀ ਆ। ਅਹੰ ਬ੍ਰਹਮਾਸਮੀ। ਪਤਾ ਜਿਹੜਾ ਸਤਨਾਮ ਦੇ ਅਰਥ ਦਿੱਤੇ ਨੇ, ਸਤਨਾਮ ਲਿਵ ਅਹੰ ਬ੍ਰਹਮਾਸਮੀ, ਇਸ ਵਿਦਿਆ ਕੇ ਉਤਪਤ ਜਨਮ। ਸਤਨਾਮ ਦਾ ਮਤਲਬ ਹੈ ਅਹੰ ਬ੍ਰਹਮਾਸਮੀ। ਸਾਡੇ ਜੋ ਪੁਰਾਣੇ ਸਾਧੂਆਂ ਨੇ ਅਰਥ ਕੀਤੇ ਨੇ, ਸਤਨਾਮ ਲਿਵ ਅਹੰ ਬ੍ਰਹਮਾਸਮੀ, ਇਸ ਵਿਦਿਆ ਕੇ ਉਤਪਤ ਜਨਮ। ਫਿਰ ਸਹੀ ਮਾਇਨੇ ਚ ਤੂੰ ਜਿਉਣਾ ਸਿੱਖਿਆ, ਜੀਵਣਾ ਹਰ ਜੀਵਨਾ। ਫਿਰ ਤੂੰ ਜਿਊਏਗਾ ਜਿੱਦਣ ਤੂੰ ਸਤਨਾਮ ਅਹੰ ਬ੍ਰਹਮਾਸਮੀ ਦਾ ਅਨੁਭਵ, ਜਿੱਦਣ ਤੂੰ ਆਪਣੇ ਆਪ ਦਾ ਅਨੁਭਵ ਕਰ ਲੇਗਾ। ਸੋ ਉਸ ਪਰਮ ਸੱਤਾ ਨੂੰ ਜਦੋਂ ਮਹਾਰਾਜ ਨੇ ਕਿਹਾ ਆਪਸ ਕੋ ਆਪੇ ਆਦੇਸ, ਨਮਨ ਨਮਨ ਨਮਨ, ਫਿਰ ਕਹਿੰਦੇ ਤਬ ਸਰਬ ਨਾਮ ਕਥੇ ਕਵਣ, ਤੇਰਾ ਜਿਹੜੀ ਬਣਤਰ ਹੈ, ਤੇਰਾ ਸਰੂਪ ਹੈ, ਉਹ ਕਥਿਆ ਨਹੀਂ ਜਾ ਸਕਦਾ। ਤਬ ਸਰਬ ਨਾਮ ਕਥੇ ਕਵਣ, ਕਰਮ ਨਾਮ ਵਰਨਤ ਸਮਤ। ਹਾਂ, ਮੈਂ ਇਹ ਕਹਿ ਸਕਦਾ ਹਾਂ ਕਿ ਤੂੰ ਆ ਨਹੀਂ ਹੈ, ਤੂੰ ਆ ਨਹੀਂ ਹੈ। ਤੇ ਫਿਰ ਕਹਿੰਦਾ ਹੈ ਨਮਸਤਵੰ ਅਕਾਲੇ, ਨਮਸਤਵੰ ਕਿਰਪਾਲੇ। ਤੋ ਜਿਹੜੇ ਤੇਰਾ ਗੁਣ ਨਾਮ ਤੇ ਜਿਹੜੇ ਤੇਰੇ ਗੁਣਾਂ ਤੋਂ ਰਹਿਤ ਨਾਮ ਹੈ, ਉਹਨਾਂ ਦਾ ਵਰਣਨ ਕਰ ਸਕਦਾ। ਫਿਰ ਅਜੈ, ਅਲੈ, ਅਭੈ, ਸਾਰਿਆਂ ਦੇ ਅੱਗੇ ਨਗੇਸ਼ਨ ਆ। ਇਹ ਜਿਹੜਾ ਹੈ, ਅ ਜਿਹੜਾ ਨਾ, ਨਗੇਸ਼ਨ, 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 ਨਗੇਸ਼ਨ। ਮੈਂ ਤੈਨੂੰ ਨਮਸਕਾਰ ਹੀ ਕਰ ਸਕਦਾ, ਨਮਸਕਾਰ ਹੀ ਕਰ ਸਕਦਾ। So Jaap Sahib is the highest state of that realization where you could nothing but just bow in gratitude ਕਿ ਮੈਂ ਜਿਹਨੂੰ ਲੱਭਦਾ ਸੀ, ਮੈਂ ਉਹੀ ਸੀ, ਮੈਂ ਜਿੱਥੇ ਪਹੁੰਚਣਾ ਸੀ, ਮੈਂ ਉੱਥੇ ਹੀ ਸੀ। ਇਮੈਜਿਨ ਕਿ ਤੁਸੀਂ ਸਦੀਆਂ ਤੋਂ ਲੱਭ ਰਹੇ ਜੇ ਕਿਸੇ ਚੀਜ਼ ਨੂੰ, ਇੱਕ ਨਹੀਂ ਜਨਮ ਨਹੀਂ, 84 ਲੱਖ ਜੂਨ ਚ ਭਟਕ ਰਹੇ ਜੇ, ਤੇ ਇੱਕਦਮ ਪਤਾ ਲੱਗ ਗਿਆ ਕਿ ਮੈਂ ਤੇ ਉੱਥੇ ਹੀ ਸੀ ਤੇ ਕਦੀ ਮੈਂ ਮੂਵ ਹੋਇਆ ਨਹੀਂ ਤੇ ਨਾ ਮੈਂ ਕਿਤੇ ਜਾ ਸਕਦਾ। ਉਸ ਵੇਲੇ ਉਸ ਗ੍ਰੈਟੀਟਿਊਡ ਦੇ ਵਿੱਚ ਜੋ ਅਲਫਾਜ਼ ਨਿਕਲੇ, ਉਹ ਜਾਪ ਸਾਹਿਬ ਆ। ਜਾਪ ਜਿਹੜਾ ਤੁਹਾਨੂੰ ਸਾਹਿਬ ਬਣਾ ਦੇ।
ਅੱਛਾ, ਅੱਛਾ, ਨਾਟ
ਜਿਹੜਾ ਤੁਹਾਨੂੰ ਰੱਬ ਬਣਾ ਦੇ, ਉਹਨੂੰ ਕਹਿੰਦੇ ਨੇ ਜਾਪ।
ਜਾਪ ਸਾਹਿਬ ਜਿਹੜਾ ਤੈਨੂੰ ਸਾਹਿਬ ਬਣਾਉਂਦੇ। ਮਹਾਰਾਜ ਕਹਿੰਦੇ, "ਓ ਸਾਹਿਬ ਮੈਂ ਉਸ ਕਾ ਚੇਰਾ।" ਉਹਨੂੰ ਇਹ ਵਿਦਿਆ ਜਿਹੜੀ ਹੈ ਸਾਹਿਬ ਬਣਾ ਦਿੰਦੀ ਹੈ ਤੇ ਜਿਹੜਾ ਤੁਹਾਡਾ ਮੈਂ ਹੈ, ਜਿਹੜਾ ਤੁਹਾਡਾ ਮੈਂ ਹੈ, ਉਹਦਾ ਸੇਵਕ ਬਣ ਜਾਂਦਾ ਹੈ। ਜਿਹੜਾ ਜੀਵ ਹੈ, ਆਤਮਾ ਦਾ ਅਨੁਭਵ ਕਰਕੇ ਜੀਵ ਜਿਹੜਾ ਹੈ ਆਤਮਾ, ਜੀਵ ਆਤਮਾ ਇੱਕ ਹੋ ਕੇ ਬ੍ਰਹਮ ਹੋ ਜਾਂਦਾ। ਤੋ ਜਾਪ ਸਾਹਿਬ ਅੰਦਰ ਇਹ ਸਾਰਾ ਵਰਣਨ ਹੈ ਮੇਰੀ ਨਿੱਜ ਕਹਾਣੀ ਦਾ, ਜੋ ਮੈਂ ਗਵਾਚ ਚੁੱਕਾ, ਜੋ ਮੈਂ ਭੁੱਲ ਚੁੱਕਾ। ਇਮੈਜਿਨ ਕਿ ਸਦੀਆਂ ਸਦੀਆਂ ਤੋਂ ਬਾਅਦ ਮੈਨੂੰ ਇੱਕਦਮ ਅਨੁਭਵ ਹੋ ਜੇ। ਉਸ ਸਥਿਤੀ 'ਚ ਮਹਾਰਾਜ ਨੇ ਨਮਸਤਵੰ ਅਕਾਲੇ, ਨਮਸਤਵੰ ਕਿਰਪਾਲੇ, ਨਮਸਤਵੰ ਅਰੂਪੇ ਨਮ, ਇੱਕ ਹੋਣ ਦਾ ਅਨੁਭਵ ਹੈ। ਇਹ ਤੁਹਾਡੀ ਕਹਾਣੀ ਆ, ਰੱਬ ਦੀ ਕਹਾਣੀ ਨਹੀਂ ਗੀ, ਕਿਉਂਕਿ ਤੁਹਾਡੀ ਕਹਾਣੀ ਹੀ ਰੱਬ ਦੀ ਕਹਾਣੀ ਆ। ਜੇ ਤੁਹਾਡੀ ਕਹਾਣੀ ਕੋਈ ਰੱਬ ਤੋਂ ਵੱਖਰੀ ਹੈ ਤੇ ਸ਼ਰੀਕ ਬਣ ਕੇ ਬੈਠੇ ਜੇ, ਤੇ ਉਹਦਾ ਕੋਈ ਸ਼ਰੀਕ ਨਹੀਂਗਾ। ਇਹ ਐਸੀ ਸੱਤਾ ਹੈ, ਨਾ ਕੋਈ ਇਹਦਾ ਪਿਓ ਹੈ ਤੇ ਨਾ ਇਹਦਾ ਕੋਈ ਪੁੱਤਰ ਹੈ, ਕਿਉਂਕਿ ਆਦਿ ਕਾਲ 'ਚ ਹੈ, ਇਹਦੇ ਕਰਕੇ ਹੀ ਤੇ ਸਾਰਾ ਕੁਝ ਹੈ। ਤੋ ਜਾਪ ਸਾਹਿਬ ਦਾ ਇੱਕ ਇੱਕ ਅਲਫਾਜ਼ ਤੇਰੇ ਵੱਲ ਪੁਕਾਰ ਪੁਕਾਰ ਕੇ ਕਹਿ ਰਿਹਾ ਕਿ ਤੂੰ ਉਹੀ ਹੈ, ਤੂੰ ਉਹੀ, ਆਪਣੇ ਆਪ ਨੂੰ ਨਮਨ ਕਰ, ਗ੍ਰੈਟੀਟਿਊਡ 'ਚ ਜਾ, ਰੈਵਰੈਂਸ 'ਚ ਜਾ, ਤੈਨੂੰ ਇਸੇ ਪਲ ਬ੍ਰਹਮ ਦਾ ਅਨੁਭਵ ਹੋਏਗਾ। ਫਿਰ ਮਹਾਰਾਜ ਨੇ ਸਭ ਤੋਂ ਵਿੱਚ ਬਹੁਤ ਸੋਹਣਾ ਚੱਕਰ ਚੈਨ ਅਰ ਬਰਨ ਜਾਤ ਨਹਿਣ ਜੇ।
ਅਰ ਪਾਤ ਨਹੀਂ।
ਫਿਰ ਉਸ ਤੋਂ ਬਾਅਦ ਕਹਿੰਦੇ ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ, ਮੈਂ ਜਿੱਥੇ ਵੀ ਜਾਣਾ ਹਾਂ ਤੂੰ ਇੱਥੇ ਹੋ ਹੈ, ਉੱਥੇ ਚਲ ਜਾਓ ਹੈ, ਉੱਥੇ ਚਲ ਜਾਓ ਹੈ। ਇਹ ਫਿਲਾਸਫੀ ਨਹੀਂ ਹੈ, ਇਸ ਡਾਇਰੈਕਟ ਐਕਸਪੀਰੀਅੰਸ ਆ। ਚੌਂ ਦਿਸ਼ਾ 'ਚ ਚਲ ਜਾਓ, ਤੁਹਾਡਾ ਹੈ ਤੁਹਾਡੇ ਕੋਲ ਚੁਰਾਇਆ ਨਹੀਂ ਜਾ ਸਕਦਾ। ਚਤਰ ਚੱਕਰਵਰਤੀ, ਚੌਂ ਕੁੰਠਾਂ ਦੇ ਵਿੱਚ ਤੂੰ ਵਰਤਦਾ ਹੈ, ਤੇਰੇ ਤੋਂ ਬਿਨਾਂ ਕੁਝ ਹੈ ਹੀ ਨਹੀਂ, ਤੇਰੇ ਅਹਮ ਤੋਂ ਬਿਨਾਂ ਕੁਝ ਹੈ ਹੀ ਨਹੀਂ। ਫਿਰ ਉਸ ਤੋਂ ਬਾਅਦ ਮਹਾਰਾਜ ਨੇ Gur Gaaytri Mantar ਦਿੰਦੇ ਨੇ ਵਿੱਚ ਚਾਚਰੀ ਛੰਦ। ਮੈਂ ਹੋਰ ਵੀ ਵਿਸਤਾਰ ਨਾਲ ਜਾ ਸਕਦਾ ਇਹਦੇ 'ਚ, ਸ਼ਾਰਟਕਟ ਮੈਂ ਦੱਸ ਰਿਹਾ। ਤੋ ਚਾਚਰੀ ਦਾ ਮਤਲਬ ਹੁੰਦਾ ਲਾਈਟਨਿੰਗ। ਇਹ ਜਿਹੜਾ ਗਿਆਨ ਆ ਲਾਈਟਨਿੰਗ ਵਾਂਗੂ ਆਏਗਾ, ਬਸ ਆ ਗਿਆ ਤੇ ਬਸ, that's it. ਇਹ ਪ੍ਰੋਗਰੈਸਿਵ ਨਹੀਂਗਾ, ਇਹ ਨਹੀਂ ਕਿ ਇੰਨਾ ਕਿ ਇੰਨਾ ਤੇ ਕੱਲ੍ਹ ਇੰਨਾ ਤੇ ਫਿਰ ਪਰਸੋਂ ਇੰਨਾ। ਜਦੋਂ ਆਊਗਾ ਇਸ ਤਰ੍ਹਾਂ ਹੀ ਛਿਨ ਵਿੱਚ ਹੀ ਆਊਗਾ।
ਛਿਨ।
ਇੱਕ ਚਿੱਤ ਜੇ ਇੱਕ ਛਿਨ ਧਿਆਇਓ ਕਾਲ ਵਾਸਤੇ ਬੀਚ ਨਾ ਆਇਓ, ਇੱਕ ਚਿੱਤ ਵਿੱਚ ਤੇ ਇੱਕ ਛਿਨ ਵਿੱਚ। When the experience of God comes in two moments, it is Maya. When God will come, it will come in the moment. Because from God's perspective or divine's perspective, there are no two moments, there is only one moment. ਬਸ ਹੈ, ਹੈ।
ਬਟ ਫਿਰ ਉਹ ਰੁਕੇਗਾ ਕਿ ਉਹ ਉਸੀ ਮੋਮੈਂਟ ਵਿੱਚ ਆਇਆ ਔਰ ਗਿਆ?
ਇਹ that's a different question, ਆਪਾਂ ਉਧਰ ਨਾ ਇੰਟਰ ਜਾਵਾਂਗੇ, ਆਪਾਂ ਸਿੱਧਾ ਇੱਥੇ ਆ ਜਾਈਏ ਕਿਉਂਕਿ ਜ਼ਿਆਦਾ
ਟੈਨਸ਼ਨ ਲੈਣੀ ਹੈ ਕਿ ਉਹਨੂੰ ਪਕੜ ਕੇ ਰੱਖਣਾ?
ਨਾ, ਬਸ ਇਹੀ ਫਿਰ ਮਾਇਆ ਆ ਗਈ ਨਾ।
ਮਾਇਆ ਆ ਗਈ ਕਿ ਮੈਂ ਪਕੜਾਂਗਾ।
ਆ ਪਕੜੇਗਾ ਨਾ। ਜੀਵ ਆਤਮਾ ਜਿਹੜੀ ਹੈ, ਕਹਿੰਦੀ ਕਿ ਮੈਂ ਰੱਬ ਹੋ ਜਾਵਾਂਗੀ, ਪਰ ਜੀਵ ਆਤਮਾ ਤੇ ਹੈ ਹੀ ਨਹੀਂ ਗੀ। ਜਿਹੜੀ ਹੈ ਹੀ ਨਹੀਂ ਗੀ, ਉਹ ਉਹਨੂੰ ਪਕੜ ਕਿਸ ਤਰ੍ਹਾਂ ਲਏਗੀ?
ਇਹ ਟੋਟਲ ਸਰੈਂਡਰ ਹੈ।
ਹਾਂ, ਸਰੈਂਡਰ ਵੀ ਮਤਲਬ ਕਿ ਕਹਿਣਾ ਵੀ ਤੁਸੀਂ ਕਰਨਾ ਨਹੀਂਗਾ, ਬਸ ਹੋ ਹੀ ਜਾਣਾ ਹੈ।
ਹੋ ਹੀ ਜਾਣਾ।
ਇਹਨੂੰ ਗੁਰਪ੍ਰਸਾਦ ਕਹਿੰਦੇ ਆ। ਜੇ ਤੁਹਾਡੇ ਵੱਲੋਂ ਹੋ ਰਿਹਾ ਤੇ ਹਜੇ ਤੁਹਾਡੇ ਵਿੱਚ ਕਨਫਲਿਕਟ ਆ ਵੀ ਮੈਂ ਉਹਦੇ ਅੱਗੇ, ਦੂਜਾ ਕੌਣ ਆ ਜਿਹਨੂੰ ਮੈਂ ਸਰੈਂਡਰ ਕਰਾਂ? ਕੋਈ ਹੈ ਦੂਜਾ ਜਿਹਨੂੰ ਮੈਂ ਸਰੈਂਡਰ ਕਰਾਂ? ਤੇ ਸਰੈਂਡਰ ਵੀ ਦੂਜਾ ਭਾਵ ਵਿੱਚ ਆ। ਇਹ ਤੇ ਬਸ ਇੱਕ ਬਸ ਇਹੀ ਆ, ਗਾਡੀ ਰਾਹ ਇਹੀ ਆ।
ਇਹ ਤੇ ਬਹੁਤ ਸਿੰਪਲ ਹੈ।
ਇਹੀ ਗੁਰੂ ਨਾਨਕ ਦਾ ਮੇਨ ਮਾਰਗ ਸੀ ਕਿ ਹਰ ਵਿਅਕਤੀ ਨੂੰ ਇਸੇ ਪਲ ਵਿੱਚ ਬੰਦੇ ਨੂੰ ਅਨੁਭਵ ਕਰਵਾ। ਇਹ ਹੈ ਸਿੱਖ, ਇਹ ਹੈ ਰਹਿਣੀ ਰਹੇ ਸੋਈ ਸਿੱਖ ਮੇਰਾ, ਇਹ ਰਹਿਤ ਬਿਨਾ ਨਾ ਸਿੱਖ ਕਹਾਵੈ। ਇਹ ਹੈ ਸਾਬਤ ਸੂਰਤ ਦਸਤਾਰ ਸਿਰਾ, ਕਿ ਜਿੱਦਣ ਤੇਰੀ ਸੁਰਤ ਸਾਬਤ ਹੋ ਗਈ, ਸਿਰ ਤੇ ਦਸਤਾਰ ਸਜ ਗਈ।
ਜਿੱਦਣ ਤੱਕ ਤੇਰੀ ਸੂਰਤ ਸਾਬਤ ਨਹੀਂ ਗੀ, ਹੋਲਿਸਟਿਕ ਨਹੀਂ ਗੀ, you are not segmented, you experiencing life as life, not as a segmented life and rights and wrong and good and bad and up and down, and then you are not yet wearing a turban. ਦਸਤਾਰ ਸਿਰਾ ਉਦੋਂ ਹੋਏਗੀ ਜਿੱਦਣ ਤੂੰ ਅਖੰਡ ਸਰੂਪ ਜਾਣ ਲਿਆ ਤੇ ਸਿਰ ਤੇ ਦਸਤਾਰ ਸਰ। ਤੋ ਜਾਪ ਸਾਹਿਬ ਅੰਦਰ ਮੈਂ ਲਾਸਟ ਵੀ ਹੁਣ ਗੱਲ ਕਰਾਂ, ਗਾਇਤਰੀ ਮੰਤਰ ਚਾਚਰੀ ਛਾਲ, ਚਾਚਰੀ ਮੀਨਸ ਲਾਈਟਨਿੰਗ, ਤੇ ਇੱਕਦਮ ਹੀ ਆਏਗਾ। ਗੁਰ ਸ਼ਬਦੀ ਗੋਬਿੰਦ ਗੱਜਿਆ, ਗੱਜੂਗਾ ਬਸ ਇੱਕ ਵਾਰੀ। ਉਹ ਜਦੋਂ ਗੱਜ ਹੋਈ ਉਹਨੂੰ ਕਹਿੰਦੇ ਨੇ ਚਾਚਰੀ ਛੰਦ। ਛੰਦ ਮੈਨੇ ਗਲੋਰੀ, ਛੰਦ ਮੈਨੇ ਐਕਸਪੈਂਸ਼ਨ, ਛੰਦ ਮੈਨੇ ਮਿਊਜ਼ਿਕ, ਛੰਦ ਮੈਨੇ ਸਮੁੰਦਰ 'ਚ ਜਦੋਂ ਲਹਿਰ ਸਮੁੰਦਰ 'ਚ ਗਈ, ਛੰਦ ਭਾਵ ਕਿ ਉਹ ਇੰਨੀ ਕੁ ਸੀ ਤੇ ਇੱਕਦਮ ਇੰਨੀ ਹੋ ਗਈ, ਉਹ ਖੇੜਾ, ਉਹ ਮੁਹੱਬਤ, ਉਹ ਵਰਣਨ ਬਾਹਰ ਆ, ਉਹ ਛੰਦ ਦਾ। ਇਹਨੂੰ ਆਪਾਂ ਮੀਟਰ ਦੇ ਹਿਸਾਬ ਨਾਲ, ਮਿਊਜ਼ਿਕ ਮੀਟਰ ਦੇ ਨਾਲ ਹੋਰ ਅਰਥ ਕਰਾਂਗੇ, ਮੈਂ ਤੇ ਹੋਰ ਅਰਥ ਕਰ ਰਿਹਾ। ਤੋ ਚਾਚਰੀ ਮੀਨਸ ਲਾਈਟਨਿੰਗ, ਇੱਕਦਮ ਆਏਗੀ। ਫਿਰ ਮਾਨੇ ਗੋਬਿੰਦੇ, ਸਭ ਤੋਂ ਪਹਿਲਾਂ 8 ਗੁਣ ਦਿੱਤੇ ਨੇ ਤੇਰੇ, when you are in one with the divine. ਗੋਬਿੰਦੇ, go means movement, Bind means bindu. Gobinde means in all your movements, there's something in you which is always a stationary, always sitting, connected with it. ਆ ਜਿਹੜਾ ਤੇਰਾ ਹੋਣ ਦਾ ਅਨੁਭਵ ਆ, ਇਹ ਕਦੀ ਆ ਹੋ ਰਿਹਾ, ਆ ਹੋ ਰਿਹਾ, ਹੋ ਰਿਹਾ, ਇਸ ਦੇ ਬਾਵਜੂਦ ਵੀ ਹੈ, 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 ਹੈ। ਗੋਬਿੰਦੇ means in the whirlpool of my life there is always something which is stable, which is stationary, just that I don't see it. ਮੁਕੰਦੇ, ਉਹਨੂੰ ਜਾਣ ਕੇ ਮੈਂ ਮੁਕਤ ਹੋ ਗਿਆ। ਤੁਸੀਂ ਕਿਹਾ ਨਾ ਵੀ ਮੈਂ ਇੰਨਾ ਸੌਖਾ ਹੈ, ਨਹੀਂ ਕਿਹਾ ਇੰਨਾ ਸੌਖਾ ਹੈ। ਗੋਬਿੰਦੇ, ਉਹਨੂੰ ਜਾਣ ਲਿਆ ਤੁਸੀਂ ਜਿਹੜਾ ਗੋ ਸੀ, ਬਿੰਦ ਸੀ, ਬਿੰਦੂ ਸੀ, ਜਿਹਨੇ ਸਾਰਾ ਕੁਝ ਸਟਾਪ ਕਰ ਦਿੱਤਾ। ਅੱਖਾਂ 'ਚ ਅੱਥਰੂ ਆਏ, ਇਹਦਾ ਪ੍ਰਤੀਕ ਸੀ। ਗੋਬਿੰਦੇ ਮੁਕੰਦੇ ਨਾਲ ਹੀ ਮੁਕਤ ਹੋ ਗਈ। ਮੁਕੰਦੇ ਮੀਨਸ ਮੁਕਤ। ਗੋਬਿੰਦੇ ਮੁਕੰਦੇ ਉਧਾਰੇ, ਮੈਂ ਉਧਰ ਗਿਆ, ਮੈਂ ਉਧਾਰਿਆ ਗਿਆ, ਇਸੇ ਪਲ ਵਿੱਚ ਉਧਾਰਿਆ ਗਿਆ। ਗੋਬਿੰਦੇ ਮੁਕੰਦੇ ਉਧਾਰੇ ਅਪਾਰੇ, ਮੈਂ ਜੋ ਮੇਰੇ ਤੋਂ ਪਰੇ ਸੀ ਉਹਨੂੰ ਜਾਣ ਲਿਆ। ਗੋਬਿੰਦੇ ਮੁਕੰਦੇ ਉਧਾਰੇ ਅਪਾਰੇ ਹਰੀਅੰ, ਹਰ ਇੱਕ ਚੀਜ਼ ਦੀ ਮੂਵਮੈਂਟ ਦਾ ਕਾਰਨ ਇਹ ਹੈ। ਜੇ ਅਹਮ ਨਹੀਂ ਹੋਏਗਾ ਤੁਸੀਂ ਕੁਝ ਅਨੁਭਵ ਨਹੀਂ ਕਰ ਸਕਦੇ। ਮੈਂ ਪਹਿਲਾਂ ਦੀ ਗੱਲ ਕੀਤੀ ਦੇਈ ਸੱਤਾ ਨੇ ਸਭ ਸੱਤਾ ਕਰਿਅੰ। All the creation, all that which is modulating is happening because of this. ਨਿਰਨਾਮੇ, ਇਹਦਾ ਕੋਈ ਨਾਮ ਨਹੀਂਗਾ, ਇਹਦੀ ਕੋਈ ਆਇਡੈਂਟੀਟੀ ਨਹੀਂ। ਜਦੋਂ ਇਹਨੂੰ ਫੜਨ ਦੀ ਕੋਸ਼ਿਸ਼ ਕਰੋਗੇ ਫਿਰ ਉਹ ਤੁਸੀਂ ਵੀ ਕਿ ਇਹਨੂੰ ਮੈਂ ਕਿਵੇਂ ਮੇਨਟੇਨ ਕਰਾਂ, ਤੁਸੀਂ ਨਾਮ ਦੇਣ ਦੀ ਕੋਸ਼ਿਸ਼ ਕੀਤੀ, ਫਿਰ ਚੱਲ ਦੇਗਾ, ਕਿਉਂਕਿ ਉਹ ਕੈਦ ਨਹੀਂ ਕੀਤਾ ਜਾ ਸਕਦਾ। ਉਹ ਹਰ ਇੱਕ ਕੈਦ ਦਾ ਕਾਰਨ ਹੈ, ਉਹ ਹਰ ਕੈਦ ਦਾ ਕਾਰਨ ਹੈ, ਇਹਨੂੰ ਕੈਦ ਕਿਸ ਤਰ੍ਹਾਂ ਕਰ ਦੋਗੇ? ਨਿਰਨਾਮੇ ਅਕਾਮੇ, ਉਹਦਾ ਕੋਈ ਕੰਮ ਹੀ ਨਹੀਂ ਵਾ, ਉਹ ਕੋਈ ਕੰਮ ਨਹੀਂ ਕਰਦਾ, ਕੁਝ ਵੀ ਨਹੀਂ ਕਰਦਾ, ਪਰ ਸਾਰਾ ਕੁਝ ਉਹਦੇ ਕਰਕੇ ਹੁੰਦਾ ਹੈ। ਤੋ ਇਹ ਹੈ ਜਾਪ ਸਾਹਿਬ ਦਾ ਸਰਲ ਜੋ ਗਿਆਨ। ਬਾਕੀ ਜੇ ਇੱਥੇ ਕਿਤੇ ਵਿਸਥਾਰ ਕੀਤਾ ਜਾਏ ਇੱਕ ਇੱਕ ਤੁਕ ਨੂੰ, ਤਾਂ ਹਰ ਸ਼ੈ ਪੁਕਾਰਤੀ ਹੈ ਕਿ ਤੂੰ ਪਰਵਰਦਿਗਾਰ ਹੈ।
ਤੇਰਾ ਹੋਣਾ ਜਿਹੜਾ ਹੈ ਰੱਬ ਦਾ ਹੋਣਾ ਹੈ। ਸਭਨਾ ਜੀਆਂ ਕਾ ਇਕ ਦਾਤਾ ਸੋ ਮੈਂ, ਉਹ ਮੇਰਾ ਮੈਂ ਹੈ, ਉਹ ਮੇਰਾ ਲਿਚ ਆ। Whenever you experience God, you can only experience the God as I. You cannot experience God as a separate from the I, ਕਿਉਂਕਿ ਦੋ ਨਹੀਂ ਹੋ ਸਕਦੇ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਤੈਨੂੰ ਰੱਬ ਬਣਨਾ ਪਊਗਾ, ਫਿਰ ਤੂੰ ਰੱਬ ਦਾ ਅਨੁਭਵ ਕਰੇਂਗਾ। ਜੇ ਤੂੰ ਕਹੇਂਗਾ ਰੱਬ ਨਹੀਂ ਬਣ ਸਕਦਾ, ਤਾਂ ਤੈਨੂੰ ਰੱਬ ਦਾ ਅਨੁਭਵ ਵੀ ਨਹੀਂ ਹੋ ਸਕਦਾ, ਕਿਉਂਕਿ ਜਦੋਂ ਉਹ ਹੋਏਗਾ ਤੇ ਉਹੀ ਹੋਏਗਾ। ਜੇ ਉਹ ਹੈ ਤੇ ਨਾਲ ਤੂੰ ਵੀ ਇੱਕ ਛੋਟਾ ਜਿਹਾ ਤੁਰੇ ਫਿਰਦਾ ਹੈ, ਸਮਝਾ ਦੇ ਉਹਦਾ ਅਨੁਭਵ ਸੰਪੂਰਨ। ਤੇ ਜਾਪ ਸਾਹਿਬ ਉਹ ਪਰਮ ਸੱਤਾ ਹੈ, ਉਹ ਨਾਦ ਹੈ ਜਿੱਥੇ ਸਦੀਆਂ ਤੋਂ, ਅਨੰਤ ਜਨਮਾਂ ਤੋਂ ਜੀਵ ਤੁਰਦਾ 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 ਪਤਾ ਨਹੀਂ ਕਿੰਨੇ ਅਨੰਤ ਜਨਮਾਂ 'ਚ ਤੇ ਇੱਕਦਮ ਉਹਨੂੰ ਗਿਆਨ ਹੋ ਜਾਂਦਾ ਹੈ, ਤਾਂ ਉਹ ਬਸ ਨਮਸਕਾਰ ਤੇ ਬਸ ਨਮਸਕਾਰ ਤੇ ਗ੍ਰੈਟੀਟਿਊਡ 'ਚ ਜਾ ਕੇ ਉਹਦੇ ਵਿੱਚ ਲੀਨ ਹੋਗਾ। ਉਹ ਹੀ ਜਾਪ ਸਾਹਿਬ।
ਸਤਨਾਮ। ਯੋਗੀ ਜੀ, ਕੁਝ ਕਰਨ ਦੀ ਲੋੜ ਨਹੀਂ, ਸਿਰਫ ਡ੍ਰੌਪ ਹੀ ਤਾਂ ਕਰਨਾ ਹੈ।
ਡ੍ਰੌਪ ਹੀ ਕਰਨਾ ਹੈ ਬਸ। ਬਿਊਟੀਫੁਲ।
ਕਿਉਂਕਿ ਉੱਥੇ ਤੇ ਹੈਗਾ ਸਭ।
ਹੈਗਾ ਜੀ, ਬਸ ਡ੍ਰੌਪ ਕਰਨਾ ਹੈ। ਇਹ ਅਧਿਆਤਮਿਕ ਮਾਰਗ ਅੰਦਰ ਕੁਝ ਕੀਤਾ ਨਹੀਂ ਜਾਂਦਾ, ਡ੍ਰੌਪ ਕੀਤਾ ਜਾਂਦਾ ਹੈ। ਸੰਸਾਰ ਅੰਦਰ ਕੀਤਾ ਜਾਂਦਾ ਹੈ, ਡ੍ਰੌਪ ਨਹੀਂ ਕੀਤਾ ਜਾਂਦਾ। You keep on compiling and compiling and compiling and luggage goes more and more and more. ਭਗਤਾਂ ਅਤੇ ਸੰਸਾਰੀਆਂ ਜਿਹੜਾ ਆਪੋਜ਼ਿਟ ਹੈ, ਜਿਹੜਾ ਜੋੜ ਕਤੀ, ਜਿਹੜਾ ਸੰਸਾਰ ਹੈ ਇਹ, you keep on gathering, gathering, gathering. ਅਧਿਆਤਮਿਕ ਜਿਹੜਾ ਹੈ, you just
ਉਹ ਕਮਲ ਦੇ ਫੁੱਲ ਦਾ ਐਗਜ਼ਾਮਪਲ ਅੱਛਾ ਹੈ।
ਬਿਊਟੀਫੁਲ ਐਗਜ਼ਾਮਪਲ ਕਿ ਸਭ ਚ ਸਭ ਕੇ ਮੱਧ ਸਗਲ ਤੇ ਉਦਾਸ, ਸਾਰਿਆਂ ਚ ਰਹਿ ਕੇ ਸਭ ਉਦਾਸ। ਇਹ ਨਹੀਂ ਕਿ ਤੁਸੀਂ ਇਮੋਸ਼ਨਸ ਨਹੀਂ ਰੱਖਣੇ, ਇਹ ਨਹੀਂ ਕਿ ਤੁਸੀਂ ਕਿਸੇ ਨੂੰ ਪਿਆਰ ਨਹੀਂ ਕਰਨਾ, ਸਾਰਾ ਕੁਝ ਕਰਨਾ, ਬਟ ਸੰਪੂਰਨ ਕਰਨਾ। ਨਫ਼ਰਤ ਵੀ ਸੰਪੂਰਨ ਹੋਏਗੀ ਤੇ ਪਿਆਰ ਵੀ ਸੰਪੂਰਨ ਹੋਏਗਾ, ਬਟ ਉਸ ਪਲ ਵਿੱਚ ਹੋਏਗਾ। But that ਨਫ਼ਰਤ and that love will not bind you.
ਅਗਰ ਮੀਨਿੰਗ ਕੱਢਾਂਗੇ ਤੇ ਔਖਾ ਹੈ, ਅਗਰ ਇਹਦਾ ਮੀਨਿੰਗ ਨਾ ਕੱਢੀਏ ਤੇ ਇਹ ਬਿਲਕੁਲ ਸੌਖਾ ਹੈ।
ਸੌਖਾ, ਬਿਊਟੀਫੁਲ। ਆ ਅਲਟੀਮੇਟ ਸਟੇਟਮੈਂਟ ਤੁਸੀਂ ਬੋਲਤਾ ਹੈ ਕਿ ਮੀਨਿੰਗ ਕੱਢੋਗੇ ਤੇ ਔਖਾ ਹੈ, ਤੇ ਮੀਨਿੰਗ ਨਾ ਕੱਢੋ ਤੇ।
ਸੌਖਾ ਹੈ।